ਤੇ ਬਹੁਤ ਲੇਟ ਪਹੁੰਚੇ ਹਾਂ ਕਿਉਂਕਿ ਆਪਾਂ ਗਲਤ ਰਾਹ ਤੇ ਪੈ ਗਏ ਸੀਗੇ। ਚੀਜ਼ ਵਿਖਾਉਣਾ, ਠੀਕ ਹੈ ਜੀ। ਕੀ ਭਲਾ ਬੱਕਰੇ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਵਿੱਚ। ਅੱਜ ਦਾ ਬਲੌਗ ਬਹੁਤ ਹੀ ਵਧੀਆ ਹੋਣ ਵਾਲਾ ਹੈ, ਸੋ ਲਾਸਟ ਤੱਕ ਬਣੇ ਰਹੋ ਵੀਡੀਓ 'ਚ, ਠੀਕ ਹੈ ਜੀ, ਕਿਉਂਕਿ ਅੱਜ ਸਾਰਾ ਦਲ ਪੰਥ ਇਕੱਠਾ ਹੋ ਕਰਕੇ ਤੇ ਚੱਲਾ ਹੈ ਹੁਸ਼ਿਆਰਪੁਰ। ਉਸ ਤੋਂ ਪਹਿਲਾਂ ਅਸੀਂ ਜਾਵਾਂਗੇ ਇੱਕ ਸਿੰਘ ਦੇ ਘਰ। ਉਸ ਪਤਾ ਨਹੀਂ, ਸ਼ਾਇਦ ਜਾਵਾਂਗੇ ਜ਼ਰੂਰ। ਜੇ ਜਾਵਾਂਗੇ ਜ਼ਰੂਰ ਤਾਂ ਵੀਡੀਓ ਤੇ ਤੁਸੀਂ ਦੇਖ ਹੀ ਸਕਦੇ ਹੋ ਕਿ ਅਸੀਂ ਚੱਲੇ ਕਿ ਨਹੀਂ ਚੱਲੇ, ਠੀਕ ਹੈ ਜੀ। ਤੇ ਉਹ ਸਿੰਘ ਸਾਡੇ ਬਾਬਾ ਜੀ ਮਹਾਕਾਲ ਬਾਬਾ ਹਰਪ੍ਰੀਤ ਸਿੰਘ ਜੀ ਨਾਲ ਕੰਮ ਕਰਦਾ ਹੁੰਦਾ ਸੀਗਾ ਦੁਕਾਨ ਤੇ, ਤੇ ਉਹਦੇ ਘਰ ਨਾਲ ਜਗ੍ਹਾ ਆ ਪੀਰਾਂ ਦੀ, ਤੇ ਉਹ ਜੱਗ ਕਰਾਉਂਦੇ ਆ ਜਾਂ ਭੰਡਾਰਾ ਕਰਾਉਂਦੇ ਆ, ਕੁਝ ਵੀ ਕਹਿ ਸਕਦੇ ਹੋ, ਉਹ ਕਰਾਉਂਦੇ ਆ ਤੇ ਉਹ ਬਾਬਾ ਜੀ ਨੂੰ ਸੱਦਾ ਦਿੰਦੇ ਹੁੰਦੇ ਆ। ਤੇ ਉਹਦੇ ਕਰਕੇ ਫਿਰ ਅਸੀਂ ਉਹ ਸੱਦੇ ਤੇ ਵੀ ਜਾਣਾ ਆ ਤੇ ਉਸ ਤੋਂ ਬਾਅਦ ਆਪਾਂ ਜਾਣਾ ਹੈ ਹੁਸ਼ਿਆਰਪੁਰ। ਹੁਸ਼ਿਆਰਪੁਰ ਵੀ ਜਾਵਾਂਗੇ, ਕੋਈ ਸਿੰਘ ਬਾਹਰੋਂ ਆਏ ਨੇ, ਉਹਨਾਂ ਨੇ ਮਿਲਣਾ ਆ ਸਾਡੇ ਨਾਲ। ਤੇ ਆਹ ਫੌਜ ਸਾਰੀ ਨਾਲ ਆ, ਆਹ ਫੌਜ ਪੂਰੀ ਨਾਲ ਜਾਊਗੀ। ਹਾਂ, ਵਾਹਿਗੁਰੂ ਜੀ ਕੀ ਫਤਿਹ। ਆਹ ਫੌਜ ਪੂਰੀ ਨਾਲ ਆ ਤੇ ਆਪਣੇ ਸ਼ਹੀਦ ਸਿੰਘ ਬਾਬਾ ਜੀ ਹੁਣੀ ਅੰਦਰ ਨੇ, ਸਾਰਾ ਤਰਨਾ ਦਲ ਅੰਦਰ ਆ। ਤੇ ਆਹ ਗੱਡੀਆਂ ਨੇ ਜਿਨ੍ਹਾਂ ਤੇ ਆਪਾਂ ਜਾਣਾ ਆ, ਠੀਕ ਆ ਜੀ। ਤੇ ਬਸ ਆਪਾਂ ਥੋੜੀ ਦੇਰ ਤੱਕ ਲੱਗੇ ਆ ਚਾਲਾ ਮਾਰਨ, ਤੇ ਚਾਲਾ ਮਾਰ ਕੇ ਤੇ ਤੁਹਾਨੂੰ ਮਿਲਦੇ ਆ ਸਿੰਘ ਦੇ ਘਰੇ, ਠੀਕ ਹੈ ਜੀ। ਮਿਲਦੇ ਆ ਤੁਹਾਨੂੰ। ਵੀਡੀਓ 'ਚ ਲਾਸਟ ਤੱਕ ਜਰੂਰ ਬਣੇ ਰਹੋ, ਤੁਹਾਨੂੰ ਮਿਲਦੇ ਆ ਸਿੰਘ ਦੇ ਘਰੇ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਠੀਕ ਹੈ ਜੀ। ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਵੀ ਕਰਿਆ ਕਰੋ। ਤੁਹਾਡੇ ਸਬਸਕ੍ਰਾਈਬ ਕਰਨ ਨਾਲ ਹੀ ਸਾਨੂੰ ਹਿੰਮਤ ਮਿਲਦੀ ਹੈ, ਅਸੀਂ ਗਾਂਹ ਹੋਰ ਵੀ ਵੀਡੀਓ ਲੈ ਕੇ ਆਇਆ ਕਰਾਂਗੇ, ਠੀਕ ਹੈ ਜੀ। ਤੇ ਮਿਲਦੇ ਆ ਤੁਹਾਨੂੰ ਸਿੰਘ ਦੇ ਘਰੇ। ਚਲੋ ਬਈ। ਹਾਏ ਹਾਏ, ਕਿਆ ਬਾਤ ਹੈ। ਅਸੀਂ ਹੁਣ ਜਾਣ ਦੀਆਂ ਪੂਰੀਆਂ ਤਿਆਰੀਆਂ ਤੇ ਗੱਡੀਆਂ ਦੇ ਸਾਰੇ ਸਿੰਘ ਬਹਿ ਚੁੱਕੇ ਆ, ਠੀਕ ਹੈ ਜੀ। ਆ ਥੋੜਾ ਜਿਹਾ ਫਿਲਟਰ ਹੋਰ ਤਰ੍ਹਾਂ ਲਾ ਲਿਆ ਮੈਂ, ਕੋਈ ਨਹੀਂ ਗਾਂਹ ਜਾ ਕੇ ਸਹੀ ਕਰਦਾ ਮੈਂ ਫਿਲਟਰ ਯਾਰ। ਤੇ ਸਾਰੇ ਸਿੰਘ ਬਹਿ ਚੁੱਕੇ ਆ ਤੇ ਗੱਡੀਆਂ ਪੂਰੀਆਂ ਤਿਆਰ, ਚਾਲਾ ਮਾਰਨ ਚਾਲਾ ਮਾਰਨ ਦੀ ਤਿਆਰੀ ਪੂਰੀ। ਬਸ ਥੋੜਾ ਸਮਾਂ ਹੋ ਰਿਹਾ, ਪੰਜ ਮਿੰਟ ਤੱਕ ਆਪਾਂ ਚਾਲਾ ਮਾਰ ਲੈਣਾ। ਲਓ ਕਰੋ ਜੀ ਫੌਜਾਂ ਦੇ ਦਰਸ਼ਨ।
ਤੇ ਫੌਜਾਂ ਹੋਰ ਵੀ ਆ ਰਹੀਆਂ ਪਿੱਛੇ, ਉਹ ਗੱਡੀ ਥੋੜੀ ਜਿਹੀ ਮਗਰ ਰਹਿ ਗਈ ਸੀਗੀ ਇੱਕ ਹੋਰ ਜਣੇ ਦੀ, ਉਹ ਵੀ ਆ ਰਹੀ ਆ। ਤੇ ਇਹ ਫੌਜਾਂ ਸਾਰੀਆਂ ਜਾਣਗੀਆਂ ਅੰਦਰ ਬਾਬਾ ਜੀ ਦੇ ਘਰ।
ਕੌਮ ਦੀ ਨਵੀਂ ਉਸਾਰੀ ਖਾਤਰ ਕਸ਼ਟ ਉਠਾ ਰਹੇ ਨੇ, ਇਹ ਕੌਮ ਦੀ ਨਵੀਂ ਉਸਾਰੀ ਖਾਤਰ ਕਸ਼ਟ ਉਠਾ ਰਹੇ ਨੇ।
ਰੱਖੀ ਨਹੀਂ ਪਰਵਾਹ ਕਿਸੇ ਵੀ ਖਾਨਾ ਖੰਦਾਂ ਦੀ, ਖਾਲੀ ਕਰਕੇ ਤੁਰ ਪਏ ਸਤਿਗੁਰ ਪੁਰੀ ਆਨੰਦਾਂ ਦੀ, ਖਾਲੀ ਕਰਕੇ ਤੁਰ ਪਏ ਸਤਿਗੁਰ ਪੁਰੀ ਆਨੰਦਾਂ ਦੀ।
ਉਹ ਕਵੀਆਂ ਦੀ ਰਚਨਾ ਤੇ ਮਾਇਆ ਸਰਸਾ ਭੇਟ ਧਰੀ, ਦੁਖੀਆਂ ਦੇ ਦੁੱਖਾਂ ਦੀ ਗਠੜੀ ਹੱਸ ਕੇ ਸੀਸ ਧਰੀ, ਇਹ ਦੁਖੀਆਂ ਦੇ ਦੁੱਖਾਂ ਦੀ ਗਠੜੀ ਹੱਸ ਕੇ ਸੀਸ ਧਰੀ।
ਰੀਲ ਲਗਾਤੀ ਸੀ ਸਤਿਗੁਰ ਦੇ ਛੰਦਾਂ ਦੀ, ਖਾਲੀ ਕਰਕੇ ਤੁਰ ਪਏ ਸਤਿਗੁਰ ਪੁਰੀ ਆਨੰਦਾਂ ਦੀ, ਖਾਲੀ ਕਰਕੇ ਤੁਰ ਪਏ ਸਤਿਗੁਰ ਪੁਰੀ ਆਨੰਦਾਂ ਦੀ।
ਬਸ ਹੁਣ ਥੋੜੀ ਦੇਰ ਤੱਕ ਆਪਣੇ ਜਾਂਦੇ ਆ ਤੇ ਸਿੰਘਾਂ ਨੇ ਥੋੜੇ ਜਿਹਾ ਚਾਹ ਵਗੈਰਾ ਛਕਦੀ ਆ ਤੇ ਬਸ ਆਪਾਂ ਥੋੜੇ ਜਿਹੇ ਥੋੜਾ ਚਿਰ ਬਹਿਣਾ ਹੈ ਹੁਣ ਪੰਜ ਦਸ ਮਿੰਟ ਇੱਥੇ ਤੇ ਬਚਨ ਪ੍ਰਾਪਤ ਕਰਨੇ ਆ ਇਹਨਾਂ ਨੇ ਬਾਬਾ ਜੀ ਨਾਲ। ਤੇ ਆਪਣੇ ਸਾਰੇ ਸਿੰਘ ਆ ਚੁੱਕੇ ਆ ਤੇ ਬਸ ਸਨਮਾਨ ਕਰਨਗੇ, ਸਨਮਾਨ ਕਰਨਗੇ ਤੇ ਫੇਰ ਆਪਾਂ ਚਾਲੇ ਮਾਰ ਲੈਣੇ ਆ ਇੱਥੋਂ ਹੁਸ਼ਿਆਰਪੁਰ ਵਾਲੇ। ਸ੍ਰੀ ਅਕਾਲ। ਇਹ ਸਨਮਾਨਿਤ ਕਰ ਰਹੇ ਨੇ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਅਸੀਂ ਚਾਲੇ ਮਾਰ ਚੁੱਕੇ ਹਾਂ ਇੱਥੋਂ, ਹੁਣ ਮਿਲਦੇ ਤੁਹਾਨੂੰ ਹੁਸ਼ਿਆਰਪੁਰ ਜਾ ਕੇ। ਲਓ ਜੀ, ਆਪਾਂ ਜਿੱਥੇ ਜਾਣਾ ਸੀਗਾ ਉੱਥੇ ਆਪਾਂ ਪਹੁੰਚ ਚੁੱਕੇ ਹਾਂ ਤੇ ਆ ਥੋੜਾ ਚਿਰ ਹੀ ਆਇਆ ਅਜੇ, ਹੁਣੇ ਪਹੁੰਚੇ ਆ ਅਜੇ ਹੁਣੇ ਜਸਟ। ਤੇ ਕਰੋ ਤੁਸੀਂ ਫੌਜਾਂ ਦੇ ਦਰਸ਼ਨ ਤੇ ਨਾਲੇ ਆਪਾਂ ਸ਼ਾਇਦ ਅਜੇ ਬਹੁਤ ਲੇਟ ਪਹੁੰਚੇ ਹਾਂ ਕਿਉਂਕਿ ਆਪਾਂ ਗਲਤ ਰਾਹ ਤੇ ਪੈ ਗਏ ਸੀਗੇ। ਫੇਰ ਸਾਨੂੰ ਸਹੀ ਲੋਕੇਸ਼ਨ ਆਈ ਆ ਤੇ ਫੇਰ ਆਪਾਂ ਹੁਣੇ ਪਹੁੰਚੇ ਆ ਅਜੇ, ਕਿਉਂਕਿ ਸਹੀ ਲੋਕੇਸ਼ਨ ਪੈਣ ਦੇ ਨਾਲ ਹੀ ਆਪਾਂ ਟਾਈਮ ਸਿਰ ਪਹੁੰਚ ਪਾਉਣਾ ਸੀ। ਸਾਨੂੰ ਪਹਿਲਾਂ ਲੋਕੇਸ਼ਨ ਗਲਤ ਘੱਲਤੀ ਤੇ ਉਹਦੇ ਕਰਕੇ ਆਪਾਂ ਥੋੜੇ ਜਿਹੇ ਲੇਟ ਹੋ ਗਏ। ਤੇ ਆਹ ਸਿੰਘ ਸਾਹਿਬ ਹੁਣੀ ਛੇਤੀ ਪਹੁੰਚ ਗਏ ਨੇ ਕਿਉਂਕਿ ਇਹਨਾਂ ਨੂੰ ਇਹਨਾਂ ਨੂੰ ਤਾਂ ਪਤਾ ਹੀ ਕਿ ਪਹਿਲਾਂ ਰਸਤਾ ਸਾਰਾ ਹੀ। ਤੇ ਚਲੋ ਆਪਾਂ ਪਹੁੰਚ ਤੇ ਗਏ ਆ ਤੇ ਕਰੋ ਤੁਸੀਂ ਸਿੰਘਾਂ ਦੇ ਦਰਸ਼ਨ।
ਸਬਸਕ੍ਰਾਈਬ ਕਰੋ ਚੈਨਲ ਨੂੰ, ਲਾਈਕ ਕਰੋ ਐਂਡ ਸ਼ੇਅਰ ਕਰੋ ਐਂਡ ਮੇਰੇ ਚੈਨਲ ਨੂੰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਸ਼ੇਅਰ ਕਰੋ, ਓਏ ਹੋਏ ਹੋਏ।
ਪ੍ਰੀਤ ਬਟਾਲਾ ਤਿੰਨ ਸੌ ਸੱਤ ਰੈਪਰ।
ਇਹ ਸਾਡਾ ਰੈਪਰ ਆ, ਰੈਪਰ ਸਾਡਾ ਰੈਪਰ।
ਯਾ
ਤੇ ਆਹ ਸਿੰਘ ਸਾਰੇ ਇੱਥੇ ਸੇਵਾ ਵਾਲੇ ਜਿਹੜੇ ਚਾਦਰ ਪਾਣੀ ਤੇ ਲੰਗਰ ਤਿਆਰ ਕਰਦੇ ਨੇ। ਬਾਕੀ ਜਿਹੜੇ ਆਪਣੇ ਜਿਹੜੇ ਆਪਣੇ ਸਿੰਘ ਆਏ ਨੇ ਉਹ ਪਰੇ ਬੈਠੇ ਨੇ, ਉਹ ਉਧਰਲੇ ਕਮਰੇ 'ਚ, ਉਹ ਪਰੇ।
ਓਏ ਆ
ਤੇ ਆਪਾਂ ਹੁਣ ਉਹਨਾਂ ਕੋਲ ਵੀ ਜਾਵਾਂਗੇ, ਉਹਨਾਂ ਨਾਲ ਵੀ ਜਾ ਕੇ ਤੁਹਾਨੂੰ ਦਰਸ਼ਨ ਕਰਾਉਣੇ ਉਹਨਾਂ ਦੇ ਵੀ। ਤੇ ਦੇਗਾਂ ਲੱਗ ਰਹੀਆਂ ਉਹ ਦੇਖੋ, ਠੀਕ ਹੈ ਜੀ, ਦੇਗਾਂ ਵੀ ਚੱਲ ਰਹੀਆਂ। ਤੇ ਇੱਥੇ ਵੀ ਚਲੋ ਪੰਡਾਲ ਲੱਗ ਚੁੱਕੇ ਆ ਬਹਿਣ ਦੇ।
ਨਾਲ ਚਾਹ ਪਕੌੜਿਆਂ ਦਾ ਵੀ ਹੈਗਾ।
ਬਾਕੀ ਝਟਕੇ ਵੀ ਉਧਰ ਲੱਗ ਚੁੱਕੇ ਬੱਕਰਿਆਂ ਦੇ, ਉਹ ਦੇ।
ਬੱਕਰੇ ਅੰਦਰ ਗਏ।
ਲੋ ਵੀ ਇੱਥੇ ਬੱਕਰਿਆਂ ਦੇ ਝਟਕੇ ਵੀ ਹੋਏ ਤੇ ਸਾਡੇ ਆਉਣ ਤੋਂ ਪਹਿਲਾਂ ਹੀ ਝਟਕੇ ਹੋ ਚੁੱਕੇ ਸੀਗੇ। ਆਪਾਂ ਹੁਣ ਜਾਵਾਂਗੇ ਆਪਣੇ ਸਿੰਘਾਂ ਕੋਲ, ਉੱਥੇ ਜਾ ਕੇ ਦੇਖਦੇ ਹਾਂ, ਥੋੜ੍ਹਾ ਜਿਹਾ ਨਾਲੇ ਵਾਰਤਾਲਾਪ ਕਰਦੇ ਹਾਂ ਸਿੰਘਾਂ ਨਾਲ। ਇਹ ਜਗ੍ਹਾ ਬਹੁਤ ਘੈਂਟ ਆ, ਜਿਨ੍ਹਾਂ ਨੇ ਵੀ ਇਹ ਡੇਰਾ ਆ ਇਹ ਕਬਜ਼ਾ ਕੀਤਾ ਆ ਸਾਰੇ ਦਾ ਸਾਰਾ ਹੀ, ਤੇ ਜਿਹੜਾ ਜਿੰਨਾ ਵੀ ਹੈਗਾ ਆਹ ਦੇਖੋ ਆ ਸਾਰੇ ਇੱਥੇ ਦੀਵਾਰ ਕੀਤੀ ਆ ਪੂਰੀ ਦੀ ਪੂਰੀ, ਆਹ ਸਾਰਾ ਹਿੱਸਾ ਕਬਜ਼ੇ 'ਚ ਆ, ਇਹ ਸਿੰਘਾਂ ਨੇ ਕਬਜ਼ਾ ਕੀਤਾ ਇੱਥੇ।
ਸਾਰੀ ਕਬਜ਼ੇ ਚ ਕਬਜ਼ਾ ਕੀਤਾ।
ਠੀਕ ਹੈ ਜੀ, ਬਹੁਤ ਵਧੀਆ ਜਗ੍ਹਾ, ਬਹੁਤ ਖੁੱਲੀ, ਤੇ ਇਹ ਰੋਡ ਤੋਂ ਕਿਤੇ ਹਟਵੀਂ ਆ, ਸਾਨੂੰ ਤਾਂ ਲੱਭਣ ਨਹੀਂ ਰਹੀ, ਰੋਡ ਤੋਂ ਕਿਤੇ ਹਟਵੀਂ ਆ। ਇਹ ਕਿਤੇ ਕੋਈ ਲੋਕੇਸ਼ਨ ਪਵੇ ਤੇ ਫੇਰ ਹੀ ਬੰਦਾ ਪਹੁੰਚ ਸਕਦਾ ਇੱਥੇ, ਨਹੀਂ ਤੇ ਅਦਰਵਾਈਜ਼ ਪਹੁੰਚ ਨਹੀਂ ਸਕਦਾ ਇੱਥੇ। ਤੇ ਕਿੰਨੀ ਜਗ੍ਹਾ ਕਬਜ਼ੇ 'ਚ ਆ, ਕਿੰਨੀ ਜਗ੍ਹਾ ਇੱਥੋਂ ਲੈ ਕੇ ਉਹ ਸਾਰੀ ਸਾਹਮਣੇ ਉਹ ਕੰਧ ਕੀਤੀ, ਉਹ ਉੱਥੋਂ ਲੈ ਕੇ ਉਹ ਪਿੱਛੋਂ ਦੀ ਪਿੱਛੋਂ ਦੀ ਲੈ ਕੇ ਉਹ ਸਾਰੀ ਇੰਨੀ ਜਗ੍ਹਾ ਸਾਰੀ ਕਬਜ਼ੇ 'ਚ ਆ। ਉਹ ਆਪਣੇ ਸਿੰਘਾਂ ਦੇ ਲੱਗੇ ਆ ਉੱਥੇ ਪੜਾ, ਤੇ ਆਪਾਂ ਉੱਥੇ ਬਈਏ ਜਾ ਕੇ ਤੁਹਾਨੂੰ ਇੱਕ ਨਾ ਮੈਂ ਚੀਜ਼ ਵਿਖਾਉਣਾ। ਠੀਕ ਹੈ ਜੀ, ਕੀ ਭਲਾ ਬੱਕਰੇ ਦਾ ਤੜਕਾ।
ਤਰੀ ਕੱਟ ਕੇ
ਲਓ ਵੇਖ, ਕਿਆ ਬਾਤ, ਇਹ ਤੁਸੀਂ ਵੇਖਿਆ ਤੇ ਹੋਣਾ ਨੀ ਕਦੇ, ਆਹ ਤੁਹਾਨੂੰ ਮੈਂ ਵਿਖਾਉਣਾ। ਵੇਖੋ ਸਿੰਘ ਦੇ ਜਦੋਂ ਗੁੱਸੇ 'ਚ ਆਏ ਹੋਣ ਤੇ ਜਾਂ ਦੇਗਾ ਵੀ ਧਿਆਨ, ਬੱਕਰੇ ਦਾ ਛੱਡੋ, ਬੰਦੇ ਦਾ ਵੀ ਤੜਕਾ ਲਾ ਦਿੰਦੇ ਨੇ। ਇੱਧਰ ਦੇਗਾਂ ਚੱਲ ਰਹੀਆਂ, ਅਲਾਗੇ ਸ਼ਹੀਦੀ ਦੇਗਾਂ ਚੱਲ ਰਹੀਆਂ, ਸਿੰਘ ਹੁਣੀ ਲਾ ਰਹੇ ਨੇ। ਉਧਰ ਵੀ ਬੱਕਰਾ। ਆਪਣੀ ਦੇ ਅੰਦਰ ਦਲਬੰਤ ਫੌਜ ਵੀ ਆਈ ਹੈ, ਬਾਬਾ ਮੇਜਰ ਸਿੰਘ ਸੋਢੀ, ਉਹਨਾਂ ਦੇ ਭਰਾ, ਉਹਨਾਂ ਦੀ ਫੌਜ ਸਾਰੇ ਆਏ ਅੰਦਰ। ਮੈਂ ਤੁਹਾਨੂੰ ਮੈਂ ਦਰਸ਼ਨ ਕਰਾਉਣਾ ਉਹਨਾਂ ਦੇ। ਕਰੋ ਫੌਜਾਂ ਦੇ ਦਰਸ਼ਨ। ਫੌਜਾਂ ਪੂਰੀਆਂ ਇਕੱਤਰਿਤ ਹੋਈਆਂ ਇੱਥੇ, ਫੌਜਾਂ ਪੂਰੀਆਂ ਤਿਆਰ ਬਰ ਤਿਆਰ ਨੇ।
ਅੰਦਰੋਂ ਕਾਹਦੀਆਂ ਆਵਾਜ਼ਾਂ ਆਉਂਦੀਆਂ? ਅੰਦਰ ਸਿੰਘ ਵੀ ਆਏ ਲੱਗਦਾ। ਉਹ ਵਾਹ ਵਾਹ, ਤੁਹਾਡੀ ਭਲੀ ਹੋ ਜੇ।
ਕੁੱਤਾ ਹੀ ਕੁੱਤਾ ਹੀ ਕੁੱਤਾ ਹੀ।
ਕੁੱਤਾ ਵੀ ਉਹ ਅੰਦਰ ਸਿੰਘ ਬੈਠੇ, ਮੈਂ ਪਰ ਨਹੀਂ ਕਰਨੀਆਂ ਆਵਾਜ਼ਾਂ ਆਉਂਦੀਆਂ ਅੰਦਰੋਂ। ਆ ਵੇਖੋ, ਇਹ ਅੰਦਰ ਬੈਠੇ ਲੋਕ।
ਨਹੀਂ, ਉੱਥੇ ਬੱਕਰੀਆਂ ਘੁੰਮਦੀਆਂ ਏ।
ਚਲੋ ਆਓ ਤੁਹਾਨੂੰ ਕਰਾਉਨੇ ਆ ਬਾਬੇ ਦੇ ਦਰਸ਼ਨ, ਸਿੰਘਾਂ ਦੇ, ਫੌਜ ਦੇ। ਆਹ ਬਾਬਾ ਮੇਜਰ ਸਿੰਘ ਸੋਢੀ ਬੈਠੇ ਨੇ, ਬਾਬਾ ਮੇਜਰ ਸਿੰਘ ਜੀ ਪਰੇ। ਲਓ ਜੀ, ਸੋ ਫੌਜ ਇਸ ਟਾਈਮ ਤਿਆਰ ਬਰ ਤਿਆਰ ਆ ਪੂਰੀ। ਇਹਨਾਂ ਨੂੰ ਕਿਸੇ ਨੇ ਉਂਗਲ ਵੀ ਕਰਤੀ, ਇਹਨਾਂ ਨੇ ਉਹਨੂੰ ਫੜ ਕੇ ਕੜਾਈ 'ਚ ਧਰ ਦੇਣਾ।
ਬੇੜਾ ਕਿਸੇ ਗਦਾਰ ਦਾ ਸੀ ਭਰ ਕੇ ਬਹਿ ਗਿਆ, ਹੀਰਾ ਜੋਧਾ ਕੌਮ ਦਾ ਕੋਈ ਖੋ ਕੇ ਲੈ ਗਿਆ। ਲੋਕੀ ਧਾਹੀਂ ਮਾਰਦੇ ਇਸ ਖਬਰ ਨੂੰ ਪੜ੍ਹ ਕੇ, ਸਿੰਘ ਸ਼ਹੀਦੀ ਪਾ ਗਿਆ ਵੈਰੀ ਨਾਲ ਲੜ ਕੇ।
ਲਓ ਜੀ, ਬਾਬਾ ਮੇਜਰ ਸਿੰਘ ਸੋਢੀ ਜੀ ਚੱਲ ਜਾ ਚੁੱਕੇ ਨੇ ਇੱਥੋਂ, ਤੇ ਇਹ ਆਪਣੀ ਫੌਜ ਜਿਹਨਾਂ ਨਾਲ ਆਪਾਂ ਆਏ ਆ।
ਦੀਪੇ ਵਰਗਾ ਸੂਰਮਾ ਕੋਈ ਜੰਮਣ ਮਾਵਾ, ਧਰਮ ਹੇਤ ਜਿੰਦ ਵਾਰਦਾ ਕੋਈ ਟਾਵਾਂ ਟਾਵਾਂ। ਵੈਰੀ ਤੱਕੇ ਸੂਰਮਾ ਸ਼ੇਰਾਂ ਜਿਉਂ ਗੜਕੇ, ਸਿੰਘ ਸ਼ਹੀਦ।
ਪਹਿਲਾਂ ਇਹਨਾਂ ਨੇ ਸ਼ਹੀਦੀ ਦੇਗਾਂ ਲਾਈਆਂ ਸੀ, ਠੀਕ ਹੈ ਜੀ। ਹੁਣ ਲਾਤੀ ਠੰਡੀ ਸ਼ਰਦਾਈ। ਹੁਣ ਆਪਾਂ ਪੀਵਾਂਗੇ ਠੰਡੀ ਸ਼ਰਦਾਈ, ਕਿਉਂਕਿ ਆਪਾਂ ਸ਼ਹੀਦੀ ਦੇਗਾਂ ਵੀ ਨਹੀਂ ਪੀਂਦੇ, ਆਪਾਂ ਛਕਦੇ ਵੀ ਨਹੀਂ ਆ। ਤੇ ਆਪਣੇ ਸਿੰਘ ਤਿਆਰ ਬਰ ਤਿਆਰ ਨੇ ਛਕਣ ਨੂੰ ਪੂਰੇ। ਇਹਦੇ ਕਹਿੰਦੇ ਵੀ ਇੱਕ ਵਾਰੀ ਬਸ ਕਹਿ ਦੋ ਵੀ ਛਕੋ। ਆ ਵੀ ਆ ਵੀ ਕਾਲਾ ਜੇ, ਇਹ ਵੀ ਕਾਲਾ, ਇੱਕ ਤਾਂ ਅੱਖਾਂ ਖੋਲ ਕੇ ਘਾੜ ਘਾੜ ਕੇ ਦੇਖਦਾ ਹਰ ਇੱਕ ਨੂੰ। ਮੇਰੇ ਲੋ ਭਾਈ, ਜਿੱਥੇ ਮਰਜ਼ੀ ਚੱਲ ਜਾਓ, ਪਰ ਜਿਹੜਾ ਬਾਜ ਹੈ ਨਾ, ਉਹ ਬਾਜ ਹੀ ਆ। ਬਾਜ ਦੀ ਚਰਚਾ ਹੀ ਬੜੀ ਆ। ਤੇ ਦੇਖੋ ਸਾਰੇ ਨੂੰ ਬਾਜ ਨਾਲ ਫੋਟੋ ਖਿਚਾਉਣ ਆਉਂਦੇ, ਕਿਉਂਕਿ ਪਹਿਲਾਂ ਵੀ ਇੱਕ ਬੰਦਾ ਉਹ ਵੀ ਆਏਗਾ ਬਾਜ ਨਾਲ ਫੋਟੋਆਂ ਖਿਚਾਉਣ, ਤੇ ਫਿਰ ਹੋਰ ਬੰਦੇ ਆਏ ਆ। ਅਸੀਂ ਅਜੇ ਆਏ ਬੜੀ ਦੂਰ ਆ, ਇਹਨੂੰ ਪਤਾ ਨਹੀਂ ਆ ਵੀ ਇਹ ਜਗ੍ਹਾ ਹੈ ਕਿੱਥੇ ਆ। ਤੇ ਲਾਗੇ ਸਾਗੇ ਲਾਗੇ ਸਾਗੇ ਕੋਈ ਵੀ ਘਰ ਨਹੀਂ ਆ, ਪਿੱਛੇ ਸ਼ਾਇਦ ਨਹਿਰ ਪੈਂਦੀ ਆ ਤੇ ਬਸ ਇਹੋ ਚੀਜ਼ ਬਣੀ ਹੋਈ ਆ। ਤੇ ਇਥੇ ਨਾ ਲਾਗੇ ਕੋਈ ਘਰ ਆ ਤੇ ਨਾ ਕੋਈ ਬੰਦਾ ਰਹਿੰਦਾ ਇੱਥੇ, ਸਿਰਫ ਨਿਹੰਗ ਫੌਜ ਹੀ ਰਹਿੰਦੀ ਆ। ਉਹ ਪਿੱਛੇ ਉੱਥੇ ਕਮਰਾ ਬਣਿਆ ਇੱਕ, ਉੱਥੇ ਰਹਿੰਦੀ ਆ। ਤੇ ਇੱਥੇ ਵੀ ਇੱਥੇ ਵੀ ਬਾਜ ਨਾਲ ਫੋਟੋਆਂ ਖਿਚਾਉਣ ਲਈ ਆ ਜਾਂਦੇ ਕਿੰਨੇ ਜਾਣੇ।
ਬਾਕੀ ਇਹ ਵੀ ਚਲੋ ਪ੍ਰਸ਼ਾਦਾ ਪਾਣੀ ਤਿਆਰ ਆ ਤੇ ਆਪਾਂ ਪ੍ਰਸ਼ਾਦਾ ਪਾਣੀ ਛਕੀਏ ਤੇ ਉਸ ਤੋਂ ਬਾਅਦ ਆਪਣੇ ਚੱਲੇ, ਕਿਉਂਕਿ ਟਾਈਮ ਬੜਾ ਹੋ ਜਾਣਾ। ਹੁਸ਼ਿਆਰਪੁਰ ਆਏ ਆ ਤੋਂ ਜਾਂਦੇ ਆ ਘਰ ਦੋ ਢਾਈ ਘੰਟੇ ਲੱਗ ਜਾਣੇ, ਤੇ ਇਸ ਕਰਕੇ ਥੋੜਾ ਜਿਹਾ ਸਾਨੂੰ ਹੱਲਾ ਮਾਰਨਾ ਪਿਆ। ਫਿਰ ਮਿਲਦੇ ਆ ਤੁਹਾਨੂੰ ਫਿਰ ਬਟਾਲੇ ਜਾਂ ਇੱਥੋਂ ਚਾਲਾ ਮਾਰਦੇ ਵਕਤ, ਠੀਕ ਹੈ ਨਾ? ਨਾ ਕਤੂਰਿਆਂ ਦੀ ਬੜੀ ਆਵਾਜ਼ ਆਉਂਦੀ, ਮੈਂ ਕਿਹਾ ਚੱਲ ਕਤੂਰੇ ਹੈਗੇ, ਕਤੂਰੇ ਹੈ ਕਿੱਥੇ ਆ? ਇਹ ਲਾ ਉਧਰ ਕਮਰੇ 'ਚ ਲੱਗਣ ਦੇ ਸੀ ਭਰਨਾ ਹੀ, ਇਹਨਾਂ ਨੇ ਇੱਧਰ ਰੱਖੇ, ਉਹ ਉਹ ਰੱਖੇ ਉਹਨੇ ਉਹਦੇ ਵਿੱਚ ਕਤੂਰੇ, ਉਹ ਕੁੱਤੇ ਇਹਨਾਂ ਨੇ ਇਹਦੇ ਵਿੱਚ ਰੱਖੇ। ਮੈਂ ਕਿਹਾ ਆਵਾਜ਼ ਕਿੱਥੋਂ ਆਉਂਦੀ ਆ? ਵੇਖੋ ਉਹ ਅੰਦਰ ਬੈਠੇ। ਕੀ ਕੀ ਇਹ ਕਿੱਦਾਂ ਇੱਥੋਂ ਚੀਕਦੇ ਸੀ। ਮੈਂ ਵੀ ਆਖਾਂ, ਮੈਂ ਪਤਾ ਨੀ ਕਿੱਥੋਂ ਆਵਾਜ਼ ਆਉਂਦੀ। ਕਤੂਰੇ ਨੀ ਇਹਦੇ ਵਿੱਚ ਰੱਖੇ ਇਹਨਾਂ ਨੇ ਕਤੂਰੇ। ਸਾਨੂੰ ਉਹ ਤੇ ਸੁਣਾਈ ਦਿੰਦੀ ਪਰੇ, ਸਾਰੇ ਚੀਕਣ ਦੇ ਫੜ ਕੇ। ਇੱਥੇ ਤੇ ਭੇਡਾਂ ਵੀ ਰਹੀਆਂ ਨੇ, ਭੇਡਾਂ, ਬੱਕਰੇ, ਸਭ ਕੁਝ ਪਾਲਿਆ ਇਹਨਾਂ ਨੇ। ਆਹ ਬੱਚੇ ਤੇ ਆਉ ਜਾਂਦੇ ਆ ਉੱਧਰੋਂ ਸਾਰੇ ਜਾਣੇ। ਲਓ ਵੀ ਬਾਜ ਨੇ ਵੀ ਆਪਣੇ ਰੋਟੀ ਪਾਣੀ ਖਾ ਲਈ ਆ, ਠੀਕ ਹੈ, ਜਿਹੜਾ ਲੰਗਰ ਲੱਗਾ ਛਕ ਲਿਆ, ਇਹਨਾਂ ਸਾਰਿਆਂ ਨੇ ਛਕ ਲਿਆ ਲੰਗਰ, ਤੇ ਆਪਾਂ ਹੁਣ ਚੱਲੀਏ। ਆ ਦੇਖੋ ਸਾਰੇ ਸਿੰਘਾਂ ਨੇ ਛਕ ਲਿਆ ਤੇ ਆਪਾਂ ਚੱਲੀਏ ਹੁਣ। ਲਓ ਜੀ, ਇਹ ਬਾਬਾ ਜੀ ਹੁਣੀ ਫੌਜਾਂ ਨੂੰ ਪਿਆਰ ਵੰਡਦੇ ਹੋਏ। ਲਓ ਜੀ, ਹੁਣ ਅਸੀਂ ਚੱਲੇ ਆ ਆਪਣੇ ਘਰਾਂ ਵੱਲ ਨੂੰ ਤੇ ਇੱਥੋਂ ਚਾਲੇ ਪੈ ਚੁੱਕੇ ਆ, ਤੇ ਮਿਲਦੇ ਆ ਤੁਹਾਨੂੰ ਹੁਣ ਆਪਾਂ ਘਰ ਜਾ ਕੇ। ਚੰਗਾ ਲੱਗੇ ਤਾਂ ਲਾਈਕ, ਸਬਸਕ੍ਰਾਈਬ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ ਵੀ ਕਰਿਆ ਕਰੋ, ਠੀਕ ਆ। ਲਓ ਜੀ, ਆਪਾਂ ਪਹੁੰਚ ਗਏ ਆ ਬਟਾਲੇ ਤੇ ਟਾਈਮ ਬਹੁਤ ਜ਼ਿਆਦਾ ਹੋ ਗਿਆ ਤੇ ਆਪਾਂ ਹੁਣ ਚੱਲੀਏ ਘਰ ਨੂੰ ਤੇ ਵੀਡੀਓ ਕਰੀਏ ਐਡਿਟ। ਜੇ ਵਧੀਆ ਲੱਗੇ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤੇ ਹੁਣ ਮਿਲਦੇ ਆ ਤੁਹਾਨੂੰ ਆਪਾਂ ਨੈਕਸਟ ਵਲੌਗ 'ਚ, ਨੈਕਸਟ ਵੀਡੀਓ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ, ਰੱਬ ਰਾਖਾ।